ਐਸ ਰਾਏ ਅਜੀ ਸਰ ਅੱਜ ਜਿਹੜਾ ਮਿਸ਼ਨ ਸ਼ੁਰੂ ਕੀਤਾ ਉਹਦੇ ਬਾਰੇ ਜਾਣਕਾਰੀ ਇਹ 올ਓਵਰ ਪੰਜਾਬ ਮਾਯੋਗ ਡੀਜੀਪੀ ਪੰਜਾਬ ਸ਼੍ਰੀ ਗੌਰਵ ਯਾਦਵ ਦੀ ਰਹਿਨਮਾਈ ਦੇ ਤਹਿਤ 올ਓਵਰ ਪੰਜਾਬ ਆਪਰੇਸ਼ਨ ਈਗਲ ਲਾਂਚ ਕੀਤਾ ਗਿਆ ਹੈਗਾ ਇਸ ਆਪਰੇਸ਼ਨ ਦਾ ਜਿਹੜਾ ਬੇਸਿਕ ਪਰਪਸ ਹੈਗਾ ਕਿ ਜਿਹੜੀ ਸਟਰੀਟ ਲੈਵਲ ਦੇ ਉੱਤੇ ਡਰਗ ਪੈਟਲਿੰਗ ਹੁੰਦੀ ਹੈ ਜਿਹਦੇ ਕਾਦਰ ਡਰਗ ਥ੍ਰੈਟ ਹੋਦੀਆਂ ਨੇ ਉਹਨੂੰ ਚੈੱਕ ਕੀਤਾ ਜਾਵੇ ਇਸ ਇਹਦੇ ਨੂੰ ਆਇਡੈਂਟੀਫਾਈ ਕੀਤਾ ਗਿਆ ਕਮਿਸ਼ਨਰ ਸਾਹਿਬ ਨੂੰ ਇਹਦੇ ਉੱਤੇ ਇਨਫੋਰਮੇਸ਼ਨ ਜਨਰੇਟ ਕੀਤੀ ਗਈ ਸੋ ਕਿਉਂਕਿ ਇਸ ਏਰੀਆ ਦੇ ਵਿੱਚ ਇਹੋ ਜੀ ਪ੍ਰਵ੍ਰਤੀ ਸੀਗੀ ਕਿ ਇਸ ਤਰ੍ਹਾਂ ਦੀ ਐਕਟੀਵਿਟੀ ਹੁੰਦੀ ਹੈ ਹੈਗੀਆਂ ਨੇ ਤੇ ਉਸ ਕਦਰ ਅੱਜ ਸਵੇਰ ਤੋਂ ਇਹ ਆਪਰੇਸ਼ਨ ਕੋ 300 ਮੁਲਾਜ਼ਮਾਂ ਦੇ ਨਾਲ ਸੀਪੀ ਸਾਹਿਬ ਦੀ ਰਹਿਨਮਾਈ ਦੇ ਹੇਠ ਇੱਕ ਕੀਤਾ ਗਿਆ ਹੈਗਾ ਔਰ ਹਜੇ ਆਪਰੇਸ਼ਨ ਸਵੇਰ-ਸਵੇਰ ਸ਼ੁਰੂ ਹੀ ਹੋਇਆ ਤੇ ਇਹਦੇ ਚ ਆਪਾਂ ਨੂੰ ਕਾਮਯਾਬੀ ਮਿਲੀ ਹੈਗੀਆ ਕਮਰਸ਼ੀਅਲ ਕੁਆਂਟੀਟੀ ਦੀ ਰੋਇਡ ਮਿਲੀ ਹੈਗੀਆ ਇੱਕ ਸਮਗਲਕ ਵੀ ਅਰੈਸਟ ਹੋਇਆ ਹੈਗਾ ਇਹਦੇ ਵਿੱਚ ਤੇ ਮੈਨੂੰ ਉਮੀਦ ਆ ਕਿ ਜਿੰਨੀ ਮਿਹਨਤ ਇਹਨਾਂ ਨੇ ਇਸ ਆਪਰੇਸ਼ਨ ਨੂੰ ਕਾਮਯਾਬ ਕਰਨ ਲਈ ਕੀਤੀ ਹੈ ਵਾਹਿਗੁਰੂ ਜੀ ਨੇ ਤੇ ਕੇਪਾ ਕਰੇਗਾ ਔਰ ਆਉਣ ਵਾਲੇ ਦਿਨ ਦੇ ਵਿੱਚ ਇਹਨਾਂ ਨੂੰ ਇਸ ਆਪਰੇਸ਼ਨ ਦੇ ਵਿੱਚ ਸਕਸੈਸ ਮਿਲੇਗੀ ਔਰ ਜੋ ਵੀ ਸਕਸੈਸ ਮਿਲੇਗੀ ਉਹ ਥੋੜੇ ਨਾਲ ਸਾਂਝੀ ਕੀਤੀ ਜਾਏਗੀ ਇਸ ਆਪਰੇਸ਼ਨ ਦਾ ਇੱਕੋ ਇੱਕ ਮਕਸਦ ਇਹ ਹੈਗਾ ਕਿ ਅਸੀਂ ਪੰਜਾਬ ਪੁਲਿਸ ਇਸ ਸਮੱਸਿਆ ਨੂੰ ਪੂਰੀ ਤਰ੍ਹਾਂ ਨਜਿੱਠਣ ਦੇ ਵਿੱਚ ਸક્ષਮ ਹੈਗੀ ਆ ਔਰ ਅਸੀਂ ਇਸ ਸਮੱਸਿਆ ਨੂੰ ਨਜਿੱਠ ਕੇ ਪੰਜਾਬ ਨੂੰ ਇਸ ਫ਼ਰਮਾਦੀ ਤੋਂ ਨਜਾਦ ਦਵਾਵਾਂਗੇ ਧੰਨਵਾਦ ਜੀ